ਮੁੱਖ ਮੁਕਾਬਲਾ ਦੋ ਧਿਰਾਂ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ, ਪਰ ਮਨਪ੍ਰੀਤ ਸਿੰਘ ਬਾਦਲ ਨੂੰ ਵੀ ਘੱਟ ਨਹੀਂ ਜਿੱਥੇ ਗਿਣਿਆ ਜਾ ਸਕਦਾ। ਇਹ ਭੁਲੇਖਾ ਹੈ ਬੜੇ ਲੋਕਾਂ ਦਾ ਕਿ ਮਨਪ੍ਰੀਤ ਸਿੰਘ ਬਾਦਲ ਵੱਲ ਅਕਾਲੀ ਦਲ ਦਾ ਵੋਟ ਬੈਂਕ ਜਾ ਰਿਹਾ, ਭੁੱਲ ਕੇ ਵੀ ਨਹੀਂ ਜਾ ਰਿਹਾ। ਅਕਾਲੀ ਦਲ ਦੇ ਚੋਣ ਨਾਲ ਲੜਨ ਦਾ ਫਾਇਦਾ ਵੀ dimpy dhillon ਨੂੰ ਹੋ ਰਿਹਾ। ਮਨਪ੍ਰੀਤ ਸਿੰਘ ਬਾਦਲ ਦਾ ਵੱਡਾ ਨੁਕਸਾਨ ਆ ਜਿਹੜਾ ਉਹ ਅੰਮ੍ਰਿਤਾ ਵੜਿੰਗ ਨੂੰ ਹੋਣਾ। ਜਿਹੜੀ ਐਸਸੀ ਵੋਟ ਹੈ ਉਹ ਆਮ ਆਦਮੀ ਪਾਰਟੀ ਨੂੰ ਉਸ ਤਰੀਕੇ ਨਾਲ ਨਹੀਂ ਪੈਣੀ ਜਿਸ ਤਰੀਕੇ ਨਾਲ ਕਾਂਗਰਸ ਨੂੰ ਪੈਣੀ ਸੀ, ਪਰ ਬੀਜੇਪੀ ਨੇ ਆ ਕੇ ਉਹ ਵੋਟ ਦੇ ਉੱਤੇ ਸੰਨ ਲਾ ਲਈ ਤੇ ਉਹ ਵੋਟ ਇਧਰ ਨੂੰ ਕਨਵਰਟ ਹੋ ਗਈ ਕਿ dimpy dhillon ਨੂੰ ਵੋਟ ਪੈ ਰਹੀ ਹੈ, ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪੈ ਰਹੀ। ਤਾਂ ਹੀ dimpy dhillon ਤੇ ਦਾਅ ਖੇਡਿਆ ਸੁਖਜਿੰਦਰ ਕੌਣੀ ਜਾਂ ਪ੍ਰਿਤਪਾਲ ਸ਼ਰਮਾ ਜਾਂ ਐਨੀਵਨ ਹੋਰ ਕਿਸੇ ਤੇ ਦਾਅ ਕਿਉਂ ਨਹੀਂ ਖੇਡਿਆ ਕਿ dimpy dhillon ਨੂੰ ਵੋਟ ਪੈ ਸਕਦੀ ਹੈ ਪਰ ਆਮ ਆਦਮੀ ਪਾਰਟੀ ਨੂੰ ਉੱਥੋਂ ਵੋਟ ਉਸ ਤਰੀਕੇ ਨਾਲ ਨਹੀਂ ਪੈ ਰਹੀ। ਜਿਹੜੀ ਬੀਜੇਪੀ ਹੈ, ਜਿਹੜੀ ਦਲਿਤ ਵੋਟ ਹੈ, ਉਹਨੂੰ ਜ਼ਰੂਰ ਆਪਣੇ ਵੱਲ ਭਰਮਾ ਰਹੀ ਹੈ। ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਕੁਛ ਕਹੀ ਜਾਵੇ। ਜੇ ਕਹਿ ਲਈਏ ਕਿ ਪਿੰਡਾਂ ਦਾ ਜਿਹੜਾ ਕਿਸਾਨ ਔਖਾ ਹੋਇਆ, ਮੰਡੀਆਂ 'ਚ ਰੁਲਿਆ, ਉਹ ਵੋਟ ਬੈਂਕ ਜਿਹੜੀ ਆ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਜਾ ਸਕਦੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਉਹ ਆਪਦੇ ਆਪ ਨੂੰ ਉੱਥੇ ਸ਼ੋਅ ਕਰ ਰਹੇ ਨੇ ਕਿ ਅਗਲਾ ਮੁੱਖ ਮੰਤਰੀ ਪੰਜਾਬ ਦਾ ਮੈਂ ਹਾਂ। ਅੰਮ੍ਰਿਤਾ ਵੜਿੰਗ ਨੂੰ ਦੂਜਾ ਫਾਇਦਾ ਹੋਇਆ, ਔਰਤ ਨਹੀਂ, ਪਹਿਲੀ ਵਾਰ gidderbaha ਤੋਂ ਕੋਈ ਔਰਤ ਜਿਹੜੀ ਆ ਉਹ ਚੋਣ ਲੜ ਰਹੀ ਹੈ। ਤੀਜਾ ਉਹਨਾਂ ਨੂੰ ਫਾਇਦਾ ਮਿਲਣਾ ਜਿਹੜੀ ਸਰਕਾਰ ਤੋਂ ਲੋਕ ਨਾਰਾਜ਼ ਨੇ। dimpy dhillon ਨੂੰ ਆਮ ਆਦਮੀ ਪਾਰਟੀ ਦਾ ਓਨਾ ਫਾਇਦਾ ਨਹੀਂ ਮਿਲਣਾ ਜਿੰਨਾ ਉਹਨਾਂ ਨੂੰ ਆਪਣਾ ਨਿੱਜੀ ਮਿਲ ਰਿਹਾ। ਨਿੱਜੀ ਕੀ ਮਿਲ ਰਿਹਾ? ਲੋਕ ਉਹਨਾਂ ਤੇ ਇਸ ਵਾਰ ਸਿੰਪਥੀ ਆ ਲੋਕਾਂ ਦੀ। ਮੈਂ ਪਹਿਲਾਂ ਗੱਲ ਕੀਤੀ ਸੀ ਕਿ ਜੇ ਉਹ ਐਤਕੀ ਅਕਾਲੀ ਦਲ ਵੱਲੋਂ ਵੀ ਚੋਣ ਲੜਦੇ ਨਾ, ਚੋਣ ਲਗਭਗ ਉਹਨਾਂ ਦੀ ਜਿੱਤੀ ਵੀ। ਕੱਲ ਚਰਨਜੀਤ ਸਿੰਘ ਚੰਨੀ ਇਸ ਹਲਕੇ ਦੇ ਵਿੱਚ ਆਉਂਦੇ ਆ। ਜਿਹੜਾ ਚਿਹਰਾ ਚਰਨਜੀਤ ਸਿੰਘ ਚੰਨੀ ਦਾ ਬਣਿਆ ਹੋਇਆ ਉਹ 'ਚ ਕੋਈ ਸ਼ੱਕ ਨਹੀਂ, ਉੱਥੇ ਉਹ ਚੀਜ਼ ਦਾ ਪ੍ਰਭਾਵ ਗਿਆ। ਕੱਲ ਅੰਮ੍ਰਿਤਾ ਵੜਿੰਗ ਨੂੰ ਉਹ ਚੀਜ਼ ਨਾਲ ਬੂਸਟ ਮਿਲੀ ਆ ਉਹ ਹਲਕੇ ਦੇ ਵਿੱਚ। ਜਿੱਤ ਜਿਹੜੀ ਆ ਉੱਥੇ ਉਹ 5000 ਵੋਟ ਤੋਂ ਥੱਲੇ ਥੱਲੇ ਹੋਣੀ ਹੈ, ਇਹ ਗੱਲ ਕਲੀਅਰ ਹੈ। ਪਰ ਜੇ ਇਸੇ ਤਰੀਕੇ ਨਾਲ ਕੰਪੇਨ ਚੱਲਦੀ ਰਹੀ, ਜੇ ਇਸੇ ਤਰੀਕੇ ਨਾਲ ਹਾਲਾਤ ਰਹੇ, ਤਾਂ ਹੋ ਸਕਦਾ ਕਿ ਇੱਥੋਂ dimpy dhillon ਨੂੰ ਫਾਇਦਾ ਮਿਲ ਜਾਵੇ।
ਪਰਸੋਂ ਜਾਣੀ ਕਿ 20 ਨਵੰਬਰ ਨੂੰ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਜਿਹੜੇ ਚਾਰ ਹਲਕੇ ਨੇ ਪੰਜਾਬ ਦੇ, ਉੱਥੇ VOTING ਹੋਣੀ ਹੈ ਤੇ ਅੱਜ ਸ਼ਾਮ ਨੂੰ ਜਿਹੜਾ ਪ੍ਰਚਾਰ ਹੈ ਉਹ ਬੰਦ ਹੈ। ਹੁਣ ਲੋਕਾਂ ਦੇ ਮਨ ਦੇ ਵਿੱਚ ਜਿਹੜੇ ਸਵਾਲ ਨੇ ਕਿ ਹੁਣ ਤੱਕ ਜਿਹੜਾ ਪ੍ਰਚਾਰ ਚੱਲਿਆ, ਕੌਣ ਅੱਗੇ ਰਿਹਾ, ਕੌਣ ਪਿੱਛੇ ਰਿਹਾ, ਕੀ ਗੱਲਬਾਤ ਹੈ ਇਕੱਲੇ ਇਕੱਲੇ ਹਲਕੇ ਦੀ। ਸਭ ਤੋਂ ਪਹਿਲਾਂ ਆਪਾਂ ਅੱਜ ਗੱਲ ਕਰਾਂਗੇ ਹਲਕਾ gidderbaha ਦੀ। gidderbaha ਹਲਕਾ ਸਭ ਤੋਂ ਵੱਧ ਚਰਚਿਤ ਹੈ ਕਿਉਂਕਿ ਚਰਚਿਤ ਚਿਹਰੇ ਨੇ, ਲੰਮੇ ਸਮੇਂ ਤੋਂ ਜਿਹੜਾ ਇਹ ਹਲਕਾ ਚਰਚਾ ਦੇ ਵਿੱਚ ਰਿਹਾ ਤੇ ਇਸ ਵਾਰ ਫੇਰ ਸਭ ਤੋਂ ਵੱਧ ਚਰਚਾ ਗਿੱਦੜਬਾਹੇ ਦੀ ਹੈ। ਗਿੱਦੜਬਾਹੇ ਦੀ ਗੱਲ ਕਰਦੇ ਹਾਂ ਕਿ ਮੁਕਾਬਲਾ ਕਿਹਨਾਂ ਦੇ ਵਿੱਚ ਹੈ, ਅੱਗੇ ਇਸ ਵਕਤ ਕੌਣ ਹੈ, ਕਿਉਂਕਿ ਪ੍ਰਚਾਰ ਤਾਂ ਅੱਜ ਬੰਦ ਹੋ ਜਾਣਾ ਹੈ ਪਰ ਲੋਕਾਂ ਦੇ ਮਨ ਵਿੱਚ ਇਹੀ ਹੈ ਕਿ ਜਿੱਤੂਗਾ ਕੌਣ। ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ ਗਿੱਦੜਬਾਹੇ ਦੀ। ਚਰਚਾ ਵੀ gidderbaha ਸਭ ਤੋਂ ਵੱਧ ਹੈ। ਕੀ ਆਪਾਂ ਹੁਣ ਤੱਕ ਕਵਰਿੰਗ ਵੀ ਕੀਤੀ ਹੈ, ਹੋਰ ਵੀ ਸਾਰੇ ਕਰ ਰਹੇ ਨੇ, ਤਾਂ ਸ਼ਾਮ ਨੂੰ ਪ੍ਰਚਾਰ ਬੰਦ ਆ, ਸਪੀਕਰ ਬੰਦ ਹੋ ਜਾਣੇ ਆ, ਪੋਸਟਰ ਵੀ ਨਹੀਂ ਲੱਗਣੇ ਇਸ ਤੋਂ ਬਾਅਦ। ਹੁਣ ਤੱਕ ਕਿਹਦੇ ਪੋਸਟਰ ਲਾਇਆਂ ਦਾ ਫਾਇਦਾ ਹੋਇਆ ਸਭ ਤੋਂ ਵੱਧ?
gidderbaha ਤੁਸੀਂ ਜਿਵੇਂ ਕਿਹਾ ਕਿ ਚਰਚਾ ਦੇ ਵਿੱਚ ਰਹਿਣਾ ਹੀ ਹੈ, ਕਿਉਂਕਿ gidderbaha ਸ਼ੁਰੂ ਤੋਂ ਹੀ ਪਹਿਲਾਂ ਇਹ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀ, ਫਿਰ ਰਾਜਾ ਵੜਿੰਗ ਆਉਂਦੇ ਆ, ਉਹਨਾਂ ਦੀ ਐਂਟਰੀ ਹੁੰਦੀ ਹੈ ਤਾਂ ਉਹ ਇਹ ਗੜ੍ਹ ਨੂੰ ਤੋੜਦੇ ਆ, ਤਿੰਨ ਵਾਰ ਇੱਥੋਂ ਵਿਧਾਇਕ ਬਣਦੇ।
ਇਸ ਵਾਰ ਇਹ ਸੀਟ ਹੋਰ ਵੀ ਰੌਚਕ ਹੁੰਦੀ ਜੇ ਅਕਾਲੀ ਦਲ ਚੋਣ ਲੜਦਾ। ਅਕਾਲੀ ਦਲ ਦਾ ਚੋਣ ਨਾ ਲੜਨਾ ਥੋੜ੍ਹਾ ਜਿਹਾ ਇਸ ਸੀਟ ਦੀ ਰੌਚਕਤਾ ਘਟਾਈ ਹੈ, ਪਰ ਫਿਰ ਵੀ ਸਭ ਤੋਂ ਚਾਰਾਂ ਹਲਕਿਆਂ 'ਚੋਂ ਰੌਚਕਤਾ ਇਹ ਸੀਟ ਦੀ ਵੱਧ ਹੈ। ਹਰ ਬੰਦੇ ਦਾ, ਚਾਹੇ ਉਹ ਕਿਸੇ ਵੀ ਖੇਤਰ ਨਾਲ ਜੁੜਿਆ, ਉਹਦਾ ਧਿਆਨ ਜ਼ਰੂਰ ਹੈ ਇਸ ਏਰੀਏ ਦੇ ਉੱਤੇ, ਇਸ ਹਲਕੇ ਦੇ ਉੱਤੇ। ਬੇਸ਼ੱਕ ਦੂਜੇ ਹਲਕਿਆਂ ਦੇ ਲੋਕ ਵੀ ਜਿਨ੍ਹਾਂ 'ਚ ਚੋਣਾਂ ਹੋ ਰਹੀਆਂ, ਉਹ ਵੀ ਇੱਕ ਵਾਰ ਜ਼ਰੂਰ ਪੁੱਛਦੇ gidderbaha 'ਚ ਕੀ ਬਣੂਗਾ। Gidderbaha 'ਚ ਬਣਨ ਦਾ ਕਾਰਨ ਇਹ ਹੈ ਕਿ ਇੱਥੇ ਸਭ ਤੋਂ ਵੱਡਾ ਚਿਹਰਾ ਜਿਹੜਾ ਕਾਂਗਰਸ ਪਾਰਟੀ ਦਾ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਚੋਣ ਲੜ ਰਹੇ ਆ। ਅੰਮ੍ਰਿਤਾ ਵੜਿੰਗ ਦੇ ਚੋਣ ਲੜਨ ਨਾਲ ਮਾਹੌਲ ਭਖਿਆ ਬਣਿਆ। ਦੂਜੇ ਪਾਸੇ ਹਰਦੀਪ ਸਿੰਘ dimpy dhillon, ਜਿਹੜੇ ਪਹਿਲਾਂ ਅਕਾਲੀ ਦਲ ਵੱਲੋਂ ਦੋ ਵਾਰ ਚੋਣਾਂ ਲੜ ਚੁੱਕੇ ਆ, ਫਿਰ ਹੁਣ ਐਤਕੀ ਉਹਨਾਂ ਨੇ ਦੇਖਿਆ ਵੀ ਦਾਲ ਨਹੀਂ ਗਲਦੀ ਲੱਗਦੀ ਹੈ, ਵੀ ਬਹੁਤ ਵਾਰ ਨੁਕਸਾਨ ਕਰਾ ਲਿਆ, ਚੋਣਾਂ ਵੀ ਲੜ ਲਿਆ, ਕੱਖੋਂ ਹੌਲੇ ਹੋ ਗਏ ਜਿਵੇਂ ਕਹਿ ਦਿੱਤਾ ਜਾਂਦਾ, ਤੇ ਐਤਕੀ ਦਾਲ ਆ ਕੇ ਦੇਖ ਲਈਏ, ਸੱਤਾ ਨਾਲ ਰਲ ਕੇ ਇਹ ਚੋਣ ਲੜ ਕੇ ਦੇਖ ਲਈਏ। ਹਰਦੀਪ ਸਿੰਘ dimpy dhillon ਦੇ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਆਉਣ ਦੇ ਕਾਰਨ ਮਾਹੌਲ ਬਣਿਆ। ਫਿਰ ਤੀਜੀ ਐਂਟਰੀ ਜਿਹੜੀ ਸਭ ਤੋਂ ਜਿਹਨੇ ਸਾਰਿਆਂ ਨਾਲੋਂ ਵੱਖਰਾ ਹੀ ਕਰ ਦਿੱਤਾ ਇਸ ਇਲੈਕਸ਼ਨ, ਉਹ ਹੈ ਮਨਪ੍ਰੀਤ ਸਿੰਘ ਬਾਦਲ ਦੀ। ਮਨਪ੍ਰੀਤ ਸਿੰਘ ਬਾਦਲ ਦਾ ਇਹ ਚਾਰ ਵਾਰੀ ਇੱਥੋਂ ਵਿਧਾਇਕ ਰਹੇ ਆ। 95 'ਚ ਉਹ ਜਿਮਨੀ ਚੋਣ ਹੀ ਉਹਨਾਂ ਨੇ ਜਿੱਤੀ ਸੀ, ਤੇ ਹੁਣ ਜਦੋਂ ਉਹ ਐਂਟਰੀ ਹੁੰਦੀ ਹੈ ਉਹਨਾਂ ਦੀ, ਤਾਂ ਗਿੱਦੜਬਾਹੇ ਦੇ ਜਿਹੜੇ ਮਾਹੌਲ ਨੂੰ ਬਿਲਕੁਲ ਚੇਂਜ ਕਰਕੇ ਰੱਖ ਦਿੱਤਾ। ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਮੁਕਾਬਲਾ ਜੇ ਅਕਾਲੀ ਦਲ ਆਉਂਦਾ ਤਾਂ ਤਿੰਨਾਂ ਦੇ ਵਿੱਚ ਹੋਵੇਗਾ, ਪਰ ਜਦੋਂ ਮਨਪ੍ਰੀਤ ਸਿੰਘ ਬਾਦਲ ਟਿਕਟ ਲੈ ਕੇ ਬੀਜੇਪੀ ਵੱਲੋਂ ਆ ਗਏ ਤੇ ਅਕਾਲੀ ਦਲ ਚੋਣਾਂ ਤੋਂ ਪਾਸਾ ਵੱਟ ਗਿਆ, ਤਾਂ ਹੁਣ ਮੁਕਾਬਲਾ ਤਿੰਨਾਂ ਦੇ ਵਿੱਚ ਮੰਨਿਆ ਜਾਂਦਾ। ਬੇਸ਼ੱਕ ਇਹ ਜ਼ਰੂਰ ਮੰਨਿਆ ਜਾਂਦਾ ਕਿ ਮੁੱਖ ਮੁਕਾਬਲਾ ਦੋ ਧਿਰਾਂ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ, ਪਰ ਮਨਪ੍ਰੀਤ ਸਿੰਘ ਬਾਦਲ ਨੂੰ ਵੀ ਘੱਟ ਨਹੀਂ ਜਿੱਥੇ ਗਿਣਿਆ ਜਾ ਸਕਦਾ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਚਾਰ ਵਾਰ ਜਿੱਤੇ ਆ। ਹੁਣ ਜਿਹੜੀ ਬੀਜੇਪੀ ਉਹਨਾਂ ਦੀ ਪਾਰਟੀ ਹੈ, ਬੀਜੇਪੀ ਦਾ ਬੇਸ਼ੱਕ ਪਿੰਡਾਂ ਦੀ ਜਿਹੜੀ ਸਾਡੀ ਜਿਹੜੀ ਅਸੀਂ ਕਹਿ ਲਈਏ ਜੱਟ ਬੈਲਟ ਕਹਿ ਲਈਏ, ਉਹਨਾਂ ਦੇ ਵਿੱਚ ਜਿਹੜਾ ਵਿਰੋਧ ਹੈ, ਕਿਸਾਨਾਂ 'ਚ ਵਿਰੋਧ ਹੈ, ਪਰ ਜਿਹੜੀ ਬੀਜੇਪੀ ਹੈ, ਜਿਹੜੀ ਦਲਿਤ ਵੋਟ ਹੈ, ਉਹਨੂੰ ਜ਼ਰੂਰ ਆਪਣੇ ਵੱਲ ਭਰਮਾ ਰਹੀ ਹੈ। ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਕੁਛ ਕਹੀ ਜਾਵੇ। ਮੈਂ ਤੁਹਾਨੂੰ ਇਹ 'ਤੇ ਗੱਲ ਦੱਸਦਾ ਕਿ ਮੈਂ ਦਾਣਾ ਮੰਡੀ ਦੇ ਵਿੱਚ ਉਗਰਾਹਾਂ ਜਥੇਬੰਦੀ ਦਾ ਪ੍ਰੋਗਰਾਮ, ਉੱਥੇ ਦੋ ਨੌਜਵਾਨ ਮੇਰੇ ਕੋਲੇ ਆ ਗਏ, ਪੱਲੇਦਾਰ ਸੀਗੇ। ਮੈਂ ਵੈਸੇ ਹੀ, ਮੈਂ ਬਿਨਾਂ ਮਤਲਬ ਸਰਵੇ ਦੇ ਤੌਰ 'ਤੇ ਮੈਂ ਵੈਸੇ ਹੀ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕਿਹਨੂੰ ਵੋਟ ਪਾ ਰਹੇ ਆ? ਮਤਲਬ ਨੌਜਵਾਨ ਸੀਗੇ ਸੀ ਦਲਿਤ ਪਰਿਵਾਰਾਂ 'ਚੋਂ। ਮੈਂ ਕਿਹਾ ਵੀ ਕਿਹਨੂੰ ਵੋਟ ਪਾ ਰਹੇ ਆ? ਤਾਂ ਉਹਨਾਂ ਨੇ ਕਿਹਾ ਕਿ ਮਨਪ੍ਰੀਤ ਬਾਦਲ ਨੂੰ। ਮੈਂ ਕਿਹਾ ਵੀ ਕੀ ਕਾਰਨ ਹੈ? ਉਹ ਕਹਿੰਦੇ ਵੋਟ ਹੀ ਪਾਉਣੀ ਆ, ਠੀਕ ਹੈ, ਬੀਜੇਪੀ ਨੇ ਸਾਨੂੰ ਮਤਲਬ ਜਿਹੜਾ ਪ੍ਰਚਾਰਿਆ ਜਾ ਰਿਹਾ ਵੀ ਬੀਜੇਪੀ ਨੇ ਆਹ ਕਣਕ ਵੀ ਬੀਜੇਪੀ ਦਿੰਦੀ ਹੈ, ਇਲਾਜ ਵਾਲਾ ਕਾਰਡ ਵੀ ਬੀਜੇਪੀ ਨੇ ਦਿੱਤਾ, ਮਤਲਬ ਉਹ ਵੋਟ ਇਸ ਗੱਲ ਨੂੰ ਮੰਨਦੀ ਹੈ। ਹਾਲਾਂਕਿ ਸ਼ੁਰੂ ਤੋਂ ਕਾਂਗਰਸ ਮੌਕੇ ਵੀ ਜਿਹੜਾ ਕਣਕ ਮਿਲਦੀ ਰਹੀ ਹੈ, ਇਲਾਜ ਦੇ ਵੱਖੋ ਵੱਖਰੇ ਤਰੀਕੇ ਦੇ ਨਾਲ ਹੁੰਦਾ ਰਿਹਾ, ਪਰ ਲੋਕਾਂ ਦੇ ਮਨ 'ਚ ਜਿਹੜੀ ਬੀਜੇਪੀ ਗੱਲ ਜਚਾ ਚੁੱਕੀ ਆ, ਉੱਥੇ ਐਸਸੀ ਵੋਟ ਦੇ ਮਨ 'ਚ ਗੱਲ ਜਚਾ ਚੁੱਕੀ ਹੈ। ਇੱਕ ਨੌਜਵਾਨ ਤਾਂ ਇੱਥੋਂ ਤੱਕ ਵੀ ਕਹਿੰਦਾ ਕਿ ਮੇਰੇ ਪਿਤਾ ਜੀ ਜਿਹੜੇ ਆ ਉਹ ਕਾਂਗਰਸੀ ਹੈ ਤੇ ਮੈਂ ਮਨਪ੍ਰੀਤ ਬਾਦਲ ਨਾਲ, ਮੈਂ ਘਰੇ ਝੰਡਾ ਲਾਉਣਾ ਸੀ, ਮੇਰੀ ਮਾਂ ਨੇ ਮੈਨੂੰ ਕਹਿਤਾ, ਕਹਿੰਦੀ ਜਿਹੜਾ ਤੇਰਾ ਘਰ ਉਹਦੇ ਝੰਡਾ ਲਾ ਲਾ, ਅਸੀਂ ਤਾਂ ਲਾਉਣ ਨਹੀਂ ਦਿੰਦੇ। ਮਤਲਬ ਇਹ ਗੱਲ ਉੱਥੇ ਵਿਚਰ ਰਹੀ ਹੈ, ਥੱਲੇ ਜ਼ਮੀਨ 'ਤੇ ਹੈ।
ਪਰ ਮੁੱਖ ਮੁਕਾਬਲੇ 'ਚ ਫੇਰ ਜੇ ਗੱਲ ਕਰਨੀ ਹੋਵੇ, ਉਹ dimpy dhillon ਤੇ ਅੰਮ੍ਰਿਤਾ ਵੜਿੰਗ ਹੀ ਨੇ। ਅੰਮ੍ਰਿਤਾ ਵੜਿੰਗ ਨੂੰ ਜਿਹੜਾ ਲਾਭ ਮਿਲੂਗਾ, ਜਿੰਨਾ ਕੁ ਮਿਲੂਗਾ, ਉਹ ਇਸ ਗੱਲ ਦਾ ਮਿਲੂਗਾ ਵੀ ਚਲੋ ਇੱਕ ਤਾਂ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਉਹ ਆਪਦੇ ਆਪ ਨੂੰ ਉੱਥੇ ਸ਼ੋਅ ਕਰ ਰਹੇ ਨੇ ਕਿ ਅਗਲਾ ਮੁੱਖ ਮੰਤਰੀ ਪੰਜਾਬ ਦਾ ਮੈਂ ਹਾਂ, ਮਤਲਬ ਅਗਲਾ ਮੁੱਖ ਮੰਤਰੀ ਮੈਂ ਹਾਂ, ਸੋ ਮੈਨੂੰ ਇਹ ਚੁਣੋ ਤੇ ਜਿਹੜਾ ਮੁੱਖ ਮੰਤਰੀ ਇਹ ਤੁਹਾਡੇ ਹਲਕੇ ਦਾ ਅੱਗੇ ਤੋਂ ਬਣ ਗਿਆ ਤਾਂ ਹਲਕੇ ਲਈ ਜਿਹੜਾ ਕੀ ਕੁਝ ਮਿਲੂਗਾ। ਆਪਣੇ ਵਰਕਰਾਂ ਨੂੰ ਵੀ ਇਹ ਕਹਿ ਰਹੇ ਆ, ਆਪਣੇ ਸਪੋਰਟਰਾਂ ਵੋਟਰਾਂ ਨੂੰ ਵੀ ਇਹ ਕਹਿ ਰਹੇ ਆ। ਅੰਮ੍ਰਿਤਾ ਵੜਿੰਗ ਨੂੰ ਦੂਜਾ ਫਾਇਦਾ ਹੋਵੇ, ਔਰਤ ਨਹੀਂ, ਪਹਿਲੀ ਵਾਰ gidderbaha ਤੋਂ ਕੋਈ ਔਰਤ ਜਿਹੜੀ ਆ ਉਹ ਚੋਣ ਲੜ ਰਹੀ ਆ, ਤਾਂ ਉਹ ਇਹ ਗੱਲ ਨੂੰ ਕਹਿ ਰਹੇ ਨੇ ਕਿ ਤੁਹਾਡੀ ਧੀ ਪਹਿਲੀ ਵਾਰ ਕੋਈ ਇੱਥੋਂ ਧੀ ਚੁਣੀ ਜਾਵੇਗੀ, ਤੁਸੀਂ ਆਪਣੀ ਧੀ ਨੂੰ ਵੋਟਾਂ ਪਾਓ। ਇਹ ਚੀਜ਼ ਲਗਾਤਾਰ ਜਿਹੜੀ ਉਹਨਾਂ ਨੂੰ ਫਾਇਦਾ ਮਿਲ ਰਿਹਾ। ਤੀਜਾ ਉਹਨਾਂ ਨੂੰ ਫਾਇਦਾ ਮਿਲਣਾ ਜਿਹੜੀ ਸਰਕਾਰ ਤੋਂ ਲੋਕ ਨਾਰਾਜ਼ ਨੇ ਉਹ ਚੀਜ਼ ਦਾ, ਤੇ ਇਹ ਚੀਜ਼ ਤਿੰਨ ਚੀਜ਼ਾਂ ਦਾ ਉਹਨਾਂ ਨੂੰ ਵੱਡਾ ਫਾਇਦਾ ਜਿਹੜਾ ਉਹ ਮਿਲਣਾ। ਨਾਲ ਜੇ dimpy dhillon ਦੀ ਗੱਲ ਕਰਨੀ ਹੋਵੇ, dimpy dhillon ਨੂੰ ਆਮ ਆਦਮੀ ਪਾਰਟੀ ਦਾ ਉਨਾ ਫਾਇਦਾ ਨਹੀਂ ਮਿਲਣਾ ਜਿੰਨਾ ਉਹਨਾਂ ਨੂੰ ਆਪਣਾ ਨਿੱਜੀ ਮਿਲ ਰਿਹਾ। ਨਿੱਜੀ ਕੀ ਮਿਲ ਰਿਹਾ? ਲੋਕ ਉਹਨਾਂ ਤੇ ਇਸ ਵਾਰ ਸਿੰਪਥੀ ਆ ਲੋਕਾਂ ਦੀ। ਮੈਂ ਪਹਿਲਾਂ ਗੱਲ ਕੀਤੀ ਸੀ ਕਿ ਜੇ ਉਹ ਐਤਕੀ ਅਕਾਲੀ ਦਲ ਵੱਲੋਂ ਵੀ ਚੋਣ ਲੜਦੇ ਨਾ, ਚੋਣ ਲਗਭਗ ਉਹਨਾਂ ਦੀ ਜਿੱਤੀ ਵੀ ਸੀ। ਆਮ ਆਦਮੀ ਪਾਰਟੀ 'ਚ ਆ ਕੇ ਉਸ ਉਦੋਂ ਥੋੜ੍ਹਾ ਘਟੇ ਆ, ਵਧੇ ਨਹੀਂ, ਪਰ ਉਹ ਫਿਰ ਵੀ ਲੋਕਾਂ ਦੀ ਸਿੰਪਥੀ ਹੈ ਜਿਹੜੀ ਉਹ dimpy dhillon ਨਾਲ ਹੈ। dimpy dhillon ਨਾਲ ਸਿੰਪਥੀ ਇਸ ਗੱਲ ਦੀ ਹੈ, ਉਹ ਲੋਕ ਸਾਡੇ ਪੰਜਾਬ ਦੇ ਇੱਕ ਤਬੀਅਤ ਆ, ਚਾਹੇ ਬੰਦਾ ਕੋਈ ਚੰਗਾ ਹੋਵੇ ਮਾੜਾ ਹੋਵੇ, ਜਦੋਂ ਉਹਦੇ 'ਤੇ ਤਰਸ ਖਾ ਲੈਣ ਇਹ ਕਿਸੇ ਗੱਲ 'ਤੇ, ਫਿਰ ਇਹ ਤਰਸ ਦੇ ਵਿੱਚ ਹੀ ਬੰਦੇ ਨੂੰ ਜਿਤਾ ਦਿੰਦੇ ਆ। ਪਿਛਲੇ ਸਮੇਂ ਤੁਸੀਂ ਦੇਖਿਆ ਸਰਬਜੀਤ ਸਿੰਘ ਖਾਲਸਾ ਨਾਲ ਵੀ ਲੋਕਾਂ ਦੀ ਸਿੰਪਥੀ ਜੁੜ ਗਈ ਸੀ ਕਿ ਇਹਦੇ ਪਿਤਾ ਨੇ ਯਾਰ ਆਪਣੀ ਪੱਗ ਸਿਰ 'ਤੇ ਰੱਖੀ, ਆਪਾਂ ਵੋਟਾਂ ਆਈਆਂ, MP ਬਣ ਕੇ ਪਹਿਲਾਂ ਨੇ ਕੀ ਕਰਤਾ ਜੀ, ਇਹ ਕੁਝ ਨਾ ਕਰੂ ਕੋਈ ਚੱਕਰ ਨਹੀਂ, ਆਪਾਂ ਮੁੱਲ ਮੋੜ ਦਿਓ। ਤਾਂ gidderbaha ਦੇ ਵਿੱਚ ਵੀ ਉਹ ਸਿੰਪਥੀ ਖੜੀ ਹੈ dimpy dhillon ਦੇ ਨਾਲ। dimpy dhillon ਦੇ ਨਾਲ ਇਹ ਹੈ, dimpy dhillon ਕਹਿ ਵੀ ਇਹ ਲੋਕਾਂ ਨੂੰ ਰਹੇ ਆ, ਤੁਸੀਂ 12 ਸਾਲ ਪਹਿਲਾਂ ਨੂੰ ਦੇਤੇ, 16 ਸਾਲ ਦੇਤੇ, ਮੈਨੂੰ 2.5 ਸਾਲ ਹੀ ਦੇਣੇ ਆ। 2.5 ਸਾਲ ਬਾਅਦ ਜੇ ਮੈਂ ਕੁਝ ਨਾ ਕੀਤਾ ਚੱਕ ਕੇ ਬਾਹਰ ਮਾਰਿਓ ਤੁਸੀਂ, 27 ਦੇ ਵਿੱਚ ਤਾਂ ਬੰਦਾ ਹੋਰ ਹੀ।
ਉਹ ਕਹਿੰਦੇ ਮੈਂ ਚੋਣ ਵੀ ਨਹੀਂ ਲੜਨੀ ਉਸ ਤੋਂ ਬਾਅਦ ਜੇ ਮੈਨੂੰ।
ਬਿਲਕੁਲ ਉਹਨਾਂ ਨੇ ਕਿਹਾ। ਫਿਰ dimpy dhillon ਦੀ ਜਿਹੜੀ ਇਹ ਪ੍ਰਚਾਰ ਹੈ, ਜਿਹੜਾ ਇਹ ਚੀਜ਼ ਹੈ, ਇਹ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਦੇ ਰਿਹਾ। ਆਮ ਆਦਮੀ ਪਾਰਟੀ ਵੱਲੋਂ ਵੀ ਇੱਥੇ ਪੂਰਾ ਜ਼ੋਰ ਲਾਇਆ ਜਾ ਰਿਹਾ, ਪਰ ਆਮ ਆਦਮੀ ਪਾਰਟੀ ਨੂੰ ਨਾਲ ਇੱਥੇ ਬਗਾਵਤ ਦਾ ਸਾਹਮਣਾ ਵੀ ਕਰਨਾ ਪਿਆ। ਚਾਹੇ ਪ੍ਰਿਤਪਾਲ ਸਿੰਘ ਜਿਹੜੇ ਸ਼ਰਮਾ ਹੈ, ਉਹ ਆਮ ਆਦਮੀ ਪਾਰਟੀ ਛੱਡ ਗਏ, ਬੇਸ਼ੱਕ ਉਹਨਾਂ ਨਾਲ ਉਨੀ ਵੋਟ ਬੈਂਕ ਨਹੀਂ ਗਿਆ। ਜੇ ਕਹਿ ਦਈਏ ਕਿ ਵੋਟ ਬੈਂਕ ਹੀ ਹਾਲਾਤ ਆ ਉਹਨਾਂ ਨੇ, ਉਹ ਐਡੀ ਗੱਲ ਨਹੀਂ। ਆਮ ਆਦਮੀ ਪਾਰਟੀ ਦੇ ਕਿਸੇ ਵੀ ਵਰਕਰ ਜਾਂ ਲੀਡਰ ਨਾਲ ਐਡੀ ਵੋਟ ਬੈਂਕ ਨਹੀਂ ਹੈ ਕਿ ਉਹ ਸਿਸਟਮ ਹੀ ਹਿਲਾ ਦੇਣ। ਜੇ ਇੰਨਾ ਹੀ ਵੋਟ ਬੈਂਕ ਕਿਸੇ ਆਮ ਆਦਮੀ ਪਾਰਟੀ ਦੇ ਵਰਕਰ ਨਾਲ ਹੁੰਦਾ ਤਾਂ ਟਿਕਟਾਂ ਵਰਕਰਾਂ ਨੂੰ ਮਿਲਦੀਆਂ, ਨਾ ਕਿ ਦੂਜੀਆਂ ਪਾਰਟੀਆਂ ਦੇ ਵਿੱਚੋਂ ਲਿਆ ਕੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ। ਜਿਵੇਂ ਚੱਬੇ ਵਾਲੇ ਸ਼ਾਂਕ ਚੱਬੇਵਾਲਾ ਤੇ ਇੱਥੇ ਹਰਦੀਪ ਸਿੰਘ dimpy dhillon ਆ, ਤੇ ਪਹਿਲਾਂ ਵੱਖ-ਵੱਖ ਹਲਕਿਆਂ ਦੇ ਵਿੱਚ ਜਿੱਥੇ ਚੋਣਾਂ ਹੋਈਆਂ ਉੱਥੋਂ ਬਾਹਰੀ ਬੰਦੇ ਲਿਆ ਲਿਆ ਕੇ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ, ਤੇ ਉਸੇ ਤਹਿਤ ਹੁਣ dimpy dhillon ਨੂੰ ਜਿਹੜੀ ਇਹ ਚੀਜ਼ ਦਾ ਫਾਇਦਾ ਹੋਣਾ ਨਾ। ਤੇ ਜੇ ਗੱਲ ਹੁਣ ਮੁਕਾਬਲੇ 'ਚ ਜੇ ਕਰਨਾ ਹੋਵੇ, ਪਹਿਲਾਂ ਇਹ ਹਰ ਵਕਤ ਹੀ ਇਹ ਹਲਕੇ ਦੀ ਇੱਕ ਰਹੀ ਹੈ ਕਿ ਇੱਥੇ ਹਰ ਵਕਤ ਕਦੇ ਕੋਈ ਥੋੜ੍ਹਾ ਜਿਹਾ ਅੱਪ, ਕਦੇ ਕੋਈ ਥੋੜ੍ਹਾ ਜਿਹਾ, ਕਦੇ ਅੰਮ੍ਰਿਤਾ ਵੜਿੰਗ ਅੱਪ ਹੋ ਜਾਂਦੇ ਸੀ, ਕਦੇ ਜਿਹੜਾ dimpy dhillon ਅੱਪ ਹੋ ਜਾਂਦੇ ਸੀ। ਕੱਲ੍ਹ ਚਰਨਜੀਤ ਸਿੰਘ ਚੰਨੀ ਇਸ ਹਲਕੇ ਦੇ ਵਿੱਚ ਆਉਂਦੇ ਆ, ਪਹਿਲਾਂ ਉਹ ਨਹੀਂ ਆਏ, ਉਹ ਕੱਲ੍ਹ ਉਹਨਾਂ ਦੀ 6-7 ਪ੍ਰੋਗਰਾਮ ਸੀ, ਉਹਨਾਂ ਦੇ ਪ੍ਰੋਗਰਾਮਾਂ 'ਚ ਇਕੱਠ ਸੀ, ਇਹ 'ਚ ਕੋਈ ਸ਼ੱਕ ਨਹੀਂ। ਉਹ ਅਸੀਂ 2 ਤੋਂ 3 ਪ੍ਰੋਗਰਾਮ ਕਵਰ ਕੀਤੇ ਤੇ ਦੋ ਤਿੰਨਾਂ ਪ੍ਰੋਗਰਾਮਾਂ ਦੇ ਵਿੱਚ ਬੇਸ਼ੱਕ ਨਾਲ ਨਾਲ ਦੇ ਪਿੰਡਾਂ ਸੀ, ਕੌਣੀ, ਦੋਦਾ, ਭਲਾਈ ਜਾਣਾ, ਉਹ ਸਾਰੇ ਪਿੰਡਾਂ ਦੇ ਵਿੱਚ ਇਕੱਠ ਵੱਡੇ ਪੱਧਰ 'ਤੇ ਸੀ।
ਇਕੱਠ ਦੇ ਕਰਕੇ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਲੋਕਪ੍ਰਿਅਤਾ ਹੈ ਉਹ ਹੈਗੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਉਹਨਾਂ ਦੇ ਭਾਸ਼ਣ ਤੇ ਬੇਸ਼ੱਕ ਹੁਣ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਕਿ ਔਰਤ ਵਿਰੋਧੀ ਬੋਲ ਕੇ ਗਏ ਆ, ਉਹ ਡੱਬੂ ਕੁੱਤੇ ਵਾਲੀ ਗੱਲ, ਪਰ ਉਹਨਾਂ ਜਿਹੜੀ ਲੋਕਪ੍ਰਿਅਤਾ ਹੈ, ਜਿਹੜੀ ਉਹ ਉਹਨਾਂ ਦਾ ਜਿਹੜਾ ਸਟੈਂਡ ਲਿਆ ਜਾਣਾ ਕਿਸਾਨਾਂ ਦੇ ਹੱਕ ਦੇ ਵਿੱਚ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਹੈ, ਉਹ ਕੱਲ੍ਹ ਇੱਥੇ ਉਹਨਾਂ ਨੇ ਚਿਤਾਰਿਆ ਵੀ ਇਹ ਗੱਲ ਨੂੰ ਕਿ ਤੁਹਾਡਾ ਦੇਖੋ ਜਿਹੜਾ ਮੁੱਖ ਮੰਤਰੀ ਹੈ ਇਹ ਕੇਂਦਰ ਮੂਹਰੇ ਲੰਮਾ ਪਿਆ, ਪਰ ਮੈਂ ਜਦੋਂ ਸੀ ਤਾਂ ਤੁਹਾਡੇ ਨੇੜੇ ਹੀ ਇੱਥੇ ਪ੍ਰਧਾਨ ਮੰਤਰੀ ਆਏ ਹੈ ਤੇ ਉਹ ਜਦੋਂ ਉਹਨਾਂ ਤੇ ਕਿਸਾਨਾਂ ਤੇ ਡਾਂਗ ਫੇਰਨ ਦੀ ਗੱਲ ਕਰਦੇ ਸੀ, ਮੈਂ ਨਹੀਂ ਫੇਰੀ, ਤੇ ਜਾਂਦੇ ਜਾਂਦੇ ਉਹ ਇਹ ਗੱਲ ਕਹਿ ਗਿਆ ਕਿ ਆਪਦੇ ਮੁੱਖ ਮੰਤਰੀ ਨੂੰ ਦੱਸ ਦਿਓ ਕਿ ਮੈਂ ਇੱਥੋਂ ਜਿਉਂਦਾ ਬਚ ਕੇ ਚੱਲਿਆ। ਮਤਲਬ ਜਿਹੜਾ ਉਹ ਲਿਆ ਸਟੈਂਡ, ਉਹ ਲੋਕਾਂ ਦੇ ਦਿਲਾਂ 'ਚ ਘਰ ਕਰੀ ਬੈਠਾ। ਫਿਰ ਕਿਸਾਨਾਂ ਤੇ ਉਹਨਾਂ ਨੇ ਜਦੋਂ ਮੁਆਵਜ਼ੇ ਦੀ ਗੱਲ ਚੱਲੀ ਤਾਂ 16 ਕਿ 17,000 ਰੁਪਇਆ ਉਹਨਾਂ ਨੇ ਮੁਆਵਜ਼ਾ ਕੀਤਾ। ਪਹਿਲਾਂ 12,000 ਸੀ, 17,000 ਮੁਆਵਜ਼ਾ ਕੀਤਾ। ਫਿਰ ਜਿਹੜੇ ਉਹਨਾਂ ਨੇ ਕਿਹਾ ਕਿ ਜਿਹੜੇ ਬੀਬੀਆਂ ਸੀਗੀਆਂ ਆਪਣੀਆਂ ਮਿਡ ਡੇ ਮੀਲ ਵਾਲੀਆਂ, ਆਸ਼ਾ ਵਰਕਰ ਸੀ, ਉਹਨਾਂ ਦੀ ਤਨਖਾਹ ਵਾਧਾ ਕੀਤਾ, ਆਂਗਣਵਾੜੀ ਵਾਲਿਆਂ ਦੀ ਤਨਖਾਹ 'ਚ ਵਾਧਾ ਕੀਤਾ, ਬਿਜਲੀ ਬਿੱਲ ਮਾਫ ਕੀਤੇ, ਜਿਹੜੇ ਲੋਕਾਂ ਦੇ ਬਕਾਏ ਖੜ੍ਹੇ ਸੀ ਉਹ ਮਾਫ ਕੀਤੇ। ਤਾਂ ਉਹ ਚੀਜ਼ਾਂ ਦਾ ਜਿਹੜਾ ਚਿਹਰਾ ਚਰਨਜੀਤ ਸਿੰਘ ਚੰਨੀ ਦਾ ਬਣਿਆ ਹੋਇਆ, ਉਹ 'ਚ ਕੋਈ ਸ਼ੱਕ ਨਹੀਂ, ਉੱਥੇ ਉਹ ਚੀਜ਼ ਦਾ ਪ੍ਰਭਾਵ ਗਿਆ। ਕੱਲ੍ਹ ਅੰਮ੍ਰਿਤਾ ਵੜਿੰਗ ਨੂੰ ਉਹ ਚੀਜ਼ ਨਾਲ ਬੂਸਟ ਮਿਲੀ ਆ ਉਹ ਹਲਕੇ ਦੇ ਵਿੱਚ। ਚੰਨੀ ਨੂੰ ਸੁਣਨ ਲੋਕ ਆਏ, ਚੰਨੀ ਨੂੰ ਸੁਣਨ ਹਰ ਵਰਗ ਦੇ। ਜੇ ਕਿਸਾਨਾਂ 'ਚ ਚੰਨੀ ਦਾ ਇੱਕ ਪ੍ਰਭਾਵ ਹੈ ਤਾਂ ਚੰਨੀ ਖੁਦ ਇੱਕ ਦਲਿਤ ਪਰਿਵਾਰ ਦੇ ਵਿੱਚੋਂ ਨੇ, ਤਾਂ ਦਲਿਤਾਂ ਉੱਪਰ ਵੀ ਇੱਕ ਪ੍ਰਭਾਵ ਗਿਆ। ਮੈਂ ਕਿਹਾ ਕਿ ਸਾਡਾ ਪਹਿਲੀ ਵਾਰ ਕਿਸੇ ਪਾਰਟੀ ਨੇ ਕੋਈ ਦਲਿਤ ਸੀਐਮ ਬਣਾਇਆ ਸੀ, ਤਾਂ ਉਹ ਚੀਜ਼ ਦਾ ਪ੍ਰਭਾਵ ਉਹਨਾਂ ਉੱਪਰ ਵੀ ਗਿਆ। ਇਹ ਚੀਜ਼ ਦੀ ਕੱਲ੍ਹ ਅੰਮ੍ਰਿਤਾ ਵੜਿੰਗ ਨੂੰ ਜਿਹੜੀ ਹੈ ਉਹ ਬੂਸਟ ਮਿਲਿਆ। ਪਰ ਫਿਰ ਵੀ ਜੇ ਇੱਕ ਗੱਲ ਸਿਰੇ ਤੇ ਸੌ ਹੱਥ ਰੱਸਾ ਸਿਰੇ ਤੇ ਗੰਢ, ਜੇ ਗੱਲ ਕਰਨੀ ਹੋਵੇ ਕਿ ਉੱਥੇ ਮੁਕਾਬਲਾ ਬਹੁਤ ਖਿੱਚੋਤਾਣ ਵਾਲਾ ਹੈ, ਜਿੱਤ ਜਿਹੜੀ ਹੈ ਉੱਥੇ ਉਹ 5000 ਵੋਟ ਤੋਂ ਥੱਲੇ ਥੱਲੇ ਹੋਣੀ ਹੈ, ਇਹ ਗੱਲ ਕਲੀਅਰ ਹੈ। ਪਰ ਜੇ ਇਸੇ ਤਰੀਕੇ ਨਾਲ ਕੰਪੇਨ ਚੱਲਦੀ ਰਹੀ, ਜੇ ਇਸੇ ਤਰੀਕੇ ਨਾਲ ਹਾਲਾਤ ਰਹੇ, ਤਾਂ ਹੋ ਸਕਦਾ ਕਿ ਇੱਥੋਂ dimpy dhillon ਨੂੰ ਫਾਇਦਾ ਮਿਲ ਜਾਵੇ। dimpy dhillon ਦੀ ਜਿਹੜੀ ਹੈ, ਕਿਉਂਕਿ dimpy dhillon ਦੀ ਸਿੰਪਥੀ ਹੈ, ਸਰਕਾਰ ਹੈ, ਤੰਤਰ ਹੈ, ਉਹ ਖੜ੍ਹਾ ਹੈ, ਪਰ ਉਹ ਚੀਜ਼ ਦਾ ਉਹਨਾਂ ਨੂੰ ਫਾਇਦਾ ਮਿਲ ਸਕਦਾ। ਪਰ ਜੇ ਅੰਮ੍ਰਿਤਾ ਵੜਿੰਗ ਨੂੰ ਘੱਟ ਨਹੀਂ ਆਂਕਿਆ ਜਾ ਸਕਦਾ। ਮਨਪ੍ਰੀਤ ਸਿੰਘ ਬਾਦਲ ਦਾ ਜਿਹੜਾ ਹੁਣ ਮੈਂ ਉੱਥੇ ਗੱਲ ਕਰਾਂ, ਮਨਪ੍ਰੀਤ ਸਿੰਘ ਬਾਦਲ ਦਾ ਵੱਡਾ ਨੁਕਸਾਨ ਆ ਜਿਹੜਾ ਉਹ ਅੰਮ੍ਰਿਤਾ ਵੜਿੰਗ ਨੂੰ ਹੋਣਾ। ਜਿਹੜੀ ਐਸਸੀ ਵੋਟ ਹੈ ਉਹ ਆਮ ਆਦਮੀ ਪਾਰਟੀ ਨੂੰ ਉਸ ਤਰੀਕੇ ਨਾਲ ਨਹੀਂ ਪੈਣੀ ਜਿਸ ਤਰੀਕੇ ਨਾਲ ਕਾਂਗਰਸ ਨੂੰ ਪੈਣੀ ਸੀ, ਪਰ ਬੀਜੇਪੀ ਨੇ ਆ ਕੇ ਉਹ ਵੋਟ ਦੇ ਉੱਤੇ ਸੰਨ ਲਾ ਲਈ ਤੇ ਉਹ ਵੋਟ ਇੱਧਰ ਨੂੰ ਕਨਵਰਟ ਹੋ ਗਈ। ਫਿਰ ਅਕਾਲੀ ਦਲ ਦੇ ਚੋਣ ਨਾਲ ਲੜਨ ਦਾ ਫਾਇਦਾ ਵੀ dimpy dhillon ਨੂੰ ਹੋ ਰਿਹਾ, ਕਿਉਂਕਿ ਹੁਣ ਤੁਸੀਂ ਮੰਨੋ ਇੱਕ ਵਰਕਰ ਹੈ, ਉਹ ਜੁੜਿਆ ਹੋਇਆ dimpy dhillon ਨਾਲ, ਹਲਕਾ ਇੰਚਾਰਜ ਸੀ, ਕੰਮ dimpy dhillon ਰਾਹੀਂ ਲਏ ਆ ਉਹਨੇ, ਚਾਹੇ ਸੁਖਬੀਰ ਬਾਦਲ ਤੋਂ ਲਏ ਆ, ਚਾਹੇ ਕਿਸੇ ਤੋਂ ਵੀ ਲਏ ਆ। ਅੱਜ ਸੁਖਬੀਰ ਸਿੰਘ ਬਾਦਲ ਚੋਣ ਨਹੀਂ ਲੜ ਰਹੇ, ਅਕਾਲੀ ਦਲ ਦਾ ਵਰਕਰ dimpy dhillon ਨੂੰ ਜੇ ਛੱਡ ਕੇ ਕਿਸੇ ਹੋਰ ਪਾਰਟੀ ਜਾਂਦਾ, ਉਹ ਤਾਂ ਫਿਰ ਬੇਵਕੂਫੀ ਮੰਨੋ ਆਪਦੇ ਆਪ ਨੂੰ, ਕਿਉਂਕਿ ਉਹਨੂੰ ਇਹ ਲੱਗਦਾ ਕਿ ਚਲੋ ਜੇ ਤਾਂ ਉਹ ਚੋਣ ਲੜਦੇ ਤਾਂ ਅਸੀਂ ਤੁਹਾਡੇ ਨਾਲ ਆ ਜਾਂਦੇ, ਹੁਣ ਜਿਹਦੇ ਨਾਲ ਅਸੀਂ ਖੜ੍ਹੇ ਹਾਂ ਚਲੋ ਸਾਨੂੰ ਖੜ੍ਹੇ ਰਹਿਣ ਦਿਓ। ਤਾਂ ਵੱਡੇ ਪੱਧਰ ਦੇ ਉੱਤੇ ਪੰਚੀਆਂ ਸਰਪੰਚੀਆਂ ਲੈਣ ਲਈ ਵੀ, ਵੱਡੇ ਪੱਧਰ ਦੇ ਉੱਤੇ ਚੇਅਰਮੈਨੀਆਂ ਲੈਣ ਲਈ ਵੀ, ਅੱਗੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਣੀਆਂ, ਬਲਾਕ ਸੰਮਤੀ ਦੀਆਂ ਚੋਣਾਂ ਆਉਣੀਆਂ, ਤਾਂ ਉਹ ਲੜਨ ਲਈ ਵਰਕਰ ਜਿਹੜਾ ਅਕਾਲੀ ਦਲ ਦਾ ਸੀ ਉਹ ਲਗਭਗ dimpy dhillon ਨਾਲ ਖੜ੍ਹ ਗਿਆ। ਉਹ dimpy dhillon ਨਾਲ ਅਕਾਲੀ ਦਲ ਦਾ ਵੋਟ ਬੈਂਕ, ਇਹ ਭੁਲੇਖਾ ਹੈ ਬੜੇ ਲੋਕਾਂ ਦਾ ਕਿ ਮਨਪ੍ਰੀਤ ਸਿੰਘ ਬਾਦਲ ਵੱਲ ਅਕਾਲੀ ਦਲ ਦਾ ਵੋਟ ਬੈਂਕ ਜਾ ਰਿਹਾ, ਭੁੱਲ ਕੇ ਵੀ ਨਹੀਂ ਜਾ ਰਿਹਾ।
ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਸੀ, ਉਹ ਵੱਡੇ ਪੱਧਰ ਦੇ ਉੱਤੇ ਜਿਹੜਾ dimpy dhillon ਨਾਲ ਹੈ। ਮੈਂ dimpy dhillon ਦੇ ਕੁਝ ਸਮਰਥਕਾਂ ਦੀਆਂ ਗੱਲਾਂ ਵੀ ਸੁਣ ਰਿਹਾ ਸੀ, ਉਹ ਆਮ ਆਦਮੀ ਪਾਰਟੀ ਜਾ ਕੇ ਖੁਸ਼ ਨਹੀਂ ਸੀ, ਉਹ ਆਮ ਆਦਮੀ ਪਾਰਟੀ ਦੀ ਸਪੋਰਟ ਕਰਕੇ ਖੁਸ਼ ਨਹੀਂ ਸੀ, ਅਕਾਲੀ ਦਲ ਦੇ ਬੰਦੇ ਸੀ। ਉਹ ਕਹਿੰਦੇ ਵੀ ਵੋਟ ਤਾਂ ਹੁਣ ਇਹਨੂੰ ਹੀ ਪਾਉਣੀ ਹੈ ਜੋ ਜੁੜੇ ਹੋਏ ਆ, ਅਸੀਂ ਝੰਡਾ ਘਰ ਦੇ ਉੱਤੇ ਝਾੜੂ ਦਾ ਨਹੀਂ ਲਾਉਂਦੇ, dimpy dhillon ਦੀ ਫੋਟੋ ਲਾ ਕੇ ਲਾ ਲਾਂਗੇ, ਪਰ ਹੁਣ ਅਸੀਂ ਉੱਧਰ ਤਾਂ ਜਾਂਦੇ ਨਹੀਂ, ਵੋਟ ਤਾਂ ਅਸੀਂ ਇਹਨੂੰ ਹੀ ਪਾਵਾਂਗੇ, ਅਸੀਂ ਲੰਮੇ ਸਮੇਂ ਤੋਂ ਜੁੜੇ ਹਾਂ। ਜਿਹੜੀ ਅਕਾਲੀ ਦਲ ਦੀ ਵੋਟ ਬੈਂਕ ਹੈ, ਉਹ ਵੱਡੇ ਪੱਧਰ ਤੇ dimpy dhillon ਨੂੰ ਜਾ ਰਹੀ ਹੈ, ਠੀਕ ਹੈ। ਜਿਹੜਾ ਕਾਂਗਰਸ ਦਾ ਜਿਹੜਾ SC vote, ਦਲਿਤ ਵੋਟ ਸੀ, ਉਹ ਮਨਪ੍ਰੀਤ ਸਿੰਘ ਬਾਦਲ ਨਹੀਂ ਜਾ ਰਿਹਾ। ਜਿਹੜਾ ਅਮਰਿੰਦਰ ਸਿੰਘ raja warring ਨੂੰ ਜਿਹੜੀ ਨਿੱਜੀ ਰਸੂਖ ਦੀ ਵੋਟ ਹੈ, ਜਿਹੜੀ ਉਹਨਾਂ ਨੇ 12 ਸਾਲ ਉੱਥੇ ਮਿਹਨਤ ਕੀਤੀ ਹੈ, ਕੰਮ ਕੀਤਾ ਹੈ, ਮਤਲਬ ਇਹ ਨਹੀਂ ਵਿਕਾਸ ਦੇ ਕੰਮ ਹੈ, ਜਿਹੜਾ ਲੋਕਾਂ 'ਚ ਵਿਚਰਿਆ। ਤੇ ਨੰਬਰ 2 ਦੇ ਉੱਤੇ ਜਿਹੜਾ ਜੇ ਕਹਿ ਲਈਏ ਕਿ ਪਿੰਡਾਂ ਦਾ ਜਿਹੜਾ ਕਿਸਾਨ ਔਖਾ ਹੋਇਆ, ਮੰਡੀਆਂ 'ਚ ਰੁਲਿਆ, ਉਹ ਵੋਟ ਬੈਂਕ ਜਿਹੜੀ ਆ ਉਹ ਅਮਰਿੰਦਰ ਸਿੰਘ raja warring ਦੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਜਾ ਸਕਦੀ ਹੈ। ਪਰ ਵੱਡੇ ਪੱਧਰ ਦੇ ਉੱਤੇ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਹੈ, ਜਾਂ ਕਹਿ ਲਈਏ ਸਿੰਪਥੀ ਵਾਲਾ ਵੋਟ ਬੈਂਕ ਹੈ, ਜਾਂ ਕਹਿ ਲਈਏ ਆਮ ਆਦਮੀ ਪਾਰਟੀ, ਚਲੋ ਸਰਕਾਰ ਨੂੰ ਵੀ ਜਿਹੜੀ ਵੋਟ ਪੈਣੀ ਹੈ, ਉਹਦੇ ਕਾਰਨ dimpy dhillon ਇੱਕ ਵੱਡੀ ਧਿਰ ਵਜੋਂ ਖੜ੍ਹੇ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। dimpy dhillon ਜਿੱਤ ਸਕਦੇ ਆ, ਮੈਂ ਇੱਥੋਂ ਤੱਕ ਵੀ ਕਹਿ ਦਿੰਦਾ ਕੋਈ ਜਿੱਤ ਸਕਦੇ ਆ, ਜਿਹੜੇ ਹਾਲਾਤ ਉੱਥੇ ਬਣੇ ਹੋਏ ਆ, ਜਿਹੜੇ ਗਰਾਊਂਡ 'ਤੇ ਤਸਵੀਰ ਹੈ। ਬੇਸ਼ੱਕ ਕਿਸਾਨ ਮੰਡੀਆਂ 'ਚ ਰੁਲਿਆ, ਬੇਸ਼ੱਕ ਜਿਹੜੇ ਆ ਵਾਅਦੇ ਕੀਤੇ ਸਰਕਾਰ ਨੇ ਉਹ ਪੂਰੇ ਨਹੀਂ ਹੋਏ, ਨਸ਼ੇ ਦੀ ਗੱਲ ਕੀਤੀ ਸੀ, ਪੂਰਾ ਨਹੀਂ ਹੋਇਆ। ਜੇ ਕਹਿੰਦੇ ਆ ਕਿ ਮੰਡੀਆਂ ਦੇ ਵਿੱਚ ਭਗਵੰਤ ਸਿੰਘ ਮਾਨ ਕਹਿੰਦੇ ਡਾਲਾ ਖੁੱਲੂਗਾ ਤੇ ਪੈਸੇ ਖਾਤੇ ਜਾਣਗੇ, ਉਹ ਪੂਰਾ ਨਹੀਂ ਹੋਇਆ। ਬੇਅਦਬੀ ਦੀ ਗੱਲ ਕੀਤੀ ਸੀ, ਉਹ ਪੂਰੀ ਨਹੀਂ ਹੋਈ। gidderbaha ਦਾ ਵਿਕਾਸ ਹੁਣ ਚੱਲ ਰਿਹਾ, ਪਹਿਲਾਂ ਨਹੀਂ ਹੋਇਆ, ਠੀਕ ਹੈ। ਜਿਹੜੀਆਂ ਗੱਲਾਂ ਮਤਲਬ ਕੀਤੀਆਂ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ, ਔਰਤਾਂ ਨੂੰ 11-1100 ਰੁਪਈਆ, 1000-1000 ਰੁਪਈਆ, ਉਹ ਪੂਰਾ ਨਹੀਂ ਹੋਇਆ। ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਆ, ਉਹ ਪੂਰੀ ਨਹੀਂ ਹੋਈ। ਬੇਸ਼ੱਕ ਉਹ ਕਹਿ ਰਹੇ 48,000 ਨੌਕਰੀਆਂ ਦਿੱਤੀਆਂ, ਪਰ ਜਦੋਂ ਗਰਾਊਂਡ 'ਤੇ ਜਾਓਗੇ ਤਾਂ ਬਹੁਤੀਆਂ ਉਹ ਕੈਪਟਨ ਅਮਰਿੰਦਰ ਸਿੰਘ ਵਾਲੀ ਗੱਲ ਹੈ ਵੀ ਘਰ ਘਰ ਨੌਕਰੀ ਦੇਣ ਵਾਲੀ ਗੱਲ, ਉਹੀ ਚੀਜ਼ ਦਿਖਦੀ ਹੈ, ਜ਼ਮੀਨ 'ਤੇ ਨਹੀਂ ਦਿਖਦੀ, ਹਵਾ 'ਚ ਦਿਖਦੀ ਹੈ। ਸੋ ਇਹ ਚੀਜ਼ ਦਾ ਜਿਹੜਾ ਉੱਥੇ ਇਫੈਕਟ ਜਾਵੇਗਾ।
ਜਿਵੇਂ ਅਕਸਰ ਆਪਣੇ ਕਹਿੰਦੇ ਆ ਪਿੰਡਾਂ ਵਿੱਚ ਕਿ ਜਿਹੜੇ ਲੋਕ ਆ ਛੇਤੀ ਭੁੱਲ ਜਾਂਦੇ ਆ, ਕਿਉਂਕਿ ਜਿਹੜਾ ਸਰਪੰਚੀ ਦੇ ਵਿੱਚ ਹੁਣ ਕਈ ਪਿੰਡ ਸੀਗੇ ਵੀ ਇੰਨੇ ਪਿੰਡ ਉਲਟ ਹੋ ਗਏ, ਇਹ ਤਾਂ ਵੋਟ ਪੈਣੀ ਨਹੀਂ, ਫਿਰ ਉਸ ਹਿਸਾਬ ਨਾਲ ਵੋਟ ਮਤਲਬ ਕਿਤੇ ਕਿਤੇ ਉਹ ਵੀ ਪੈ ਰਹੀ ਆ। ਦੂਜਾ ਆ ਗਿਆ ਮੰਡੀਆਂ ਦੇ ਵਿੱਚ ਕਿਸਾਨ ਰੋਲੇ ਆ, ਇਹਦਾ ਮਤਲਬ ਵੋਟ ਉਹ ਵੀ ਪੈ ਰਹੀ ਆ ਵੀ ਲੋਕ ਭੁੱਲ ਗਏ ਕਿਤੇ ਨਾ ਕਿਤੇ। ਫਿਰ ਉਹੀ
ਮੈਂ ਉਹੀ ਹੈ ਜੀ, ਲੋਕਾਂ ਦੀ ਲੋਕ ਜਿਹੜੀ ਸਰਪੰਚੀ ਚੋਣਾਂ ਤਾਂ ਮੈਨੂੰ ਲੱਗਦਾ ਮਹੀਨਾ ਡੇਢ ਮਹੀਨਾ ਸਵਾ ਮਹੀਨਾ ਹੀ ਹੋਇਆ। ਸਰਪੰਚ ਦੀਆਂ ਚੋਣਾਂ ਮੌਕੇ ਤੁਸੀਂ ਵੀ ਕਵਰ ਕੀਤਾ, ਅਸੀਂ ਵੀ ਕਵਰ ਕੀਤਾ। 22 ਦੇ ਮਤਲਬ 22 ਪਿੰਡਾਂ ਦੀਆਂ ਪੰਚਾਇਤਾਂ ਦੀਆਂ ਚੋਣਾਂ ਰੱਦ ਹੋਈਆਂ, ਚੋਣ ਕਮਿਸ਼ਨ ਨੇ ਕੀਤੀਆਂ, raja warring ਨੇ ਉਹ ਧਰਨਾ ਲਾਇਆ ਸੀ। ਲੋਕ ਫਿਰ ਵੀ ਉੱਥੇ ਹੀ ਜੁੜ ਗਏ। ਮੈਂ ਉਹਦੇ 'ਚ ਕੀ ਗਿਆ, ਵਿਰੋਧ ਤਾਂ ਇਹ ਹੋਈ ਕਿ ਪਿੰਡ 'ਚ ਚੋਣ ਨਹੀਂ ਹੋਣ ਦਿੱਤੀ, ਪਰ ਜਿਹੜੇ ਬੰਦੇ dimpy dhillon ਨੇ ਜਿਤਾ ਲਏ ਸੀ, ਆਪਦੇ ਧੱਕੇ ਨਾਲ ਬਣਾ ਲਏ ਸੀ, ਉਹ ਤਾਂ ਖੜੇ ਰਹਿ ਗਏ ਨਾ ਵੀ ਚੱਲ ਕੋਈ ਨਹੀਂ, ਅੱਜ ਨਹੀਂ ਤਾਂ ਕੱਲ੍ਹ ਡਿੰਪੀ ਬਣ ਗਿਆ ਫੇਰ ਆ ਜਾਂਗੇ। ਉਹ ਚੀਜ਼ ਦਾ ਮਤਲਬ ਇੱਕ ਨੈਗੇਟਿਵ ਪੁਆਇੰਟ ਗਿਆ ਤਾਂ ਇੱਕ ਪੋਜ਼ੀਟਿਵ ਵੀ ਗਿਆ। ਉਹ ਉੱਥੇ ਹੀ ਬੰਦੇ ਖੜੇ ਰਹਿ ਗਏ, ਉਹ dimpy dhillon ਨਾਲ ਭੁਗਤ ਗਏ। ਜਿਹੜੀ ਤੁਸੀਂ ਮੰਡੀਆਂ ਦੀ ਗੱਲ ਕਰਦੇ ਹੋ, gidderbaha ਦੇ ਵਿੱਚ ਵੀ ਸਮੱਸਿਆ ਆਈ, ਪਰ ਉਨੀ ਨਹੀਂ ਆਉਣ ਦਿੱਤੀ ਕਿਉਂਕਿ ਜਿਮਣੀ ਚੋਣਾਂ ਸੀ। ਕਹਿੰਦੇ ਸੀ ਕਿ ਆਸੇ-ਪਾਸੇ ਦੇ ਲੋਕ ਵੀ gidderbaha ਜਾ ਕੇ ਝੋਨਾ ਵੇਚ ਰਹੇ ਸੀ, ਗਿੱਦੜਬਾਹੇ ਝੋਨਾ ਮਲੋਟ ਤੋਂ ਆ ਕੇ ਉਹ ਤਾਂ ਕਿ gidderbaha ਝੋਨਾ ਵਿਕ ਰਿਹਾ ਸੀ।
ਅਬੋਹਰ ਤੋਂ ਵੀ ਲੋਕ ਆ ਰਹੇ ਸੀਗੇ, ਕਹਿੰਦੇ ਮਲੋਟ ਤੋਂ ਆ ਰਹੇ ਸੀ।
ਸੋ ਇਹ ਚੀਜ਼ਾਂ ਦੀ ਨੈਗੇਟਿਵ, ਪਰ ਫਿਰ ਵੀ ਲੋਕ ਚੀਜ਼ਾਂ ਭੁੱਲ ਜਾਂਦੇ ਆ। ਪਰ ਮੈਂ ਫੇਰ ਇੱਕ ਵਾਰ ਕਹਿਣਾ ਕਿ dimpy dhillon ਨੂੰ ਵੋਟ ਪੈ ਰਹੀ ਹੈ, ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪੈ ਰਹੀ। ਆਮ ਆਦਮੀ ਪਾਰਟੀ ਤਾਂ ਦੋ ਵਾਰ ਨਹੀਂ ਜਿੱਤੀ, 17 ਚ ਹਨੇਰੀ ਹਾਰੀ, 22 ਚ 92 ਸੀਟਾਂ ਹਾਰੀ, ਤੇ ਪਰ ਇਸ ਵਾਰ ਵੀ ਤਾਂ ਹੀ dimpy dhillon ਤੇ ਦਾਅ ਖੇਡਿਆ। ਸੁਖਜਿੰਦਰ ਕੌਣੀ ਜਾਂ ਪ੍ਰਿਤਪਾਲ ਸ਼ਰਮਾ ਜਾਂ ਐਨੀਵਨ ਹੋਰ ਕਿਸੇ ਤੇ ਦਾਅ ਕਿਉਂ ਨਹੀਂ ਖੇਡਿਆ ਕਿ dimpy dhillon ਨੂੰ ਵੋਟ ਪੈ ਸਕਦੀ ਹੈ, ਪਰ ਆਮ ਆਦਮੀ ਪਾਰਟੀ ਨੂੰ ਉੱਥੋਂ ਵੋਟ ਉਸ ਤਰੀਕੇ ਨਾਲ ਨਹੀਂ ਪੈ ਰਹੀ। ਆਮ ਆਦਮੀ ਪਾਰਟੀ ਦੇ ਬੇਸ਼ੱਕ ਅਰਵਿੰਦ ਕੇਜਰੀਵਾਲ ਉੱਥੇ ਭਾਸ਼ਣ ਦੇ ਜਾਂਦੇ ਆ, ਵੋਟ ਤੋੜ ਕੇ ਜਾਂਦੇ ਆ। ਉੱਥੇ ਆ ਕੇ ਜਿਹੜੇ gidderbaha ਦੇ ਲੋਕ ਆ ਪਰੇਸ਼ਾਨ ਹੋਏ, ਗੁੱਸੇ ਹੋਏ, ਗਾਲਾਂ ਕੱਢੀਆਂ ਉਹਨਾਂ ਨੇ ਕਿ ਸਾਡਾ ਤਾਂ ਸਾਰਾ ਕਾਰੋਬਾਰ ਠੱਪ ਕਰ ਦਿੱਤਾ। ਉਹ ਚੀਜ਼ ਨਾਲ ਤਾਂ ਵੋਟ ਟੁੱਟੀ ਹੈ। ਫਿਰ ਭਗਵੰਤ ਸਿੰਘ ਮਾਨ ਦੇ ਉਹੀ ਸ਼ਗੂਫੇ, ਉਹੀ ਗੱਲਾਂ, ਉਹੀ ਕਮੇਡੀ, ਉਹੀ ਟੋਟਕੇ, ਉਹ ਚੀਜ਼ਾਂ ਨੇ ਵੀ ਉੱਥੇ ਜਿਹੜਾ ਇੰਪੈਕਟ ਆ ਉਹ ਗਲਤ ਪਾਇਆ, ਉਹ ਲੋਕਾਂ ਤੇ ਗਲਤ ਪਿਆ। ਵੀ ਲੋਕ ਕਹਿੰਦੇ ਜੀ ਹੁਣ ਤੁਸੀਂ ਮੁੱਖ ਮੰਤਰੀ ਹੋ, ਹੁਣ ਚੁਟਕਲੇ ਥੋੜ੍ਹੀ ਸੁਣਨੇ ਆ, ਹੁਣ ਤਾਂ ਕੰਮ ਦੇਖਣਾ, ਤੁਸੀਂ ਕੰਮ ਕਰਕੇ ਦਿਖਾਓ ਸਾਨੂੰ। ਬੇਸ਼ੱਕ ਉਹ ਕਹਿਣ ਵੀ ਸਾਡਾ ਕੰਮ ਬੋਲਦਾ, ਪਰ ਲੋਕਾਂ ਨੂੰ ਪਤਾ। ਅਰਵਿੰਦ ਕੇਜਰੀਵਾਲ ਕਹਿੰਦੇ ਲਾਅ ਐਂਡ ਆਰਡਰ ਦੀ ਸਥਿਤੀ ਸੁਧਰੀ ਹੈ, ਲੋਕਾਂ ਨੂੰ ਪਤਾ ਕਿ ਕਿੰਨੀ ਕੁ ਸੁਧਰੀ ਹੈ। ਸੋ gidderbaha ਦੇ ਵਿੱਚ ਮੈਂ ਇਹ 19-21 ਦਾ ਮੁਕਾਬਲਾ ਹੈ, ਪਰ 21 ਇਸ ਵਕਤ dimpy dhillon ਲੱਗ ਰਿਹਾ।
ਤਾਂ ਗੱਲਬਾਤ ਕੀਤੀ gidderbaha ਦੇ ਬਾਰੇ, ਬਾਕੀ ਪਤਾ ਲੱਗਣਾ 23 ਤਰੀਕ ਨੂੰ, ਅਸੀਂ ਵੀ ਦਿਖਾਵਾਂਗੇ ਸਾਰਾ ਨਤੀਜਾ। ਤੁਸੀਂ ਲੋਕ ਆਵਾਜ਼ ਟੀਵੀ ਤੇ ਦੇਖਿਓ। ਧੰਨਵਾਦ।